SOCIAL MEDIA ਹੁਣ ਤਾਂ ਜਿਵੇਂ ਜ਼ਿੰਦਗੀ ਦਾ ਹਿੱਸਾ ਨਹੀਂ, ਸ਼ਾਇਦ ਜ਼ਿੰਦਗੀ ਹੀ ਬਣ ਗਿਆ ਹੈ, ਹੈ ਨਾ? ਇੰਸਟਾਗ੍ਰਾਮ, ਫੇਸਬੁੱਕ, WhatsApp, list ਲੰਬੀ ਹੈ।
ਹਾਂਜੀ, ਬਿਲਕੁਲ। ਸਾਡੇ ਕੋਲ ਜਿਹੜੇ ਸਰੋਤ ਨੇ ਅੱਜ, ਉਹ ਇਸੇ ਗੱਲ ਤੇ ਜ਼ੋਰ ਦਿੰਦੇ ਨੇ ਕਿ ਕਿੰਨਾ ਡੂੰਘਾ ਜੁੜਾਅ ਹੈ ਸਾਡਾ ਇਹਨਾਂ ਚੀਜ਼ਾਂ ਨਾਲ।
ਪਰ ਇਹਨਾਂ 'ਚ ਨਾ ਇੱਕ ਬੜਾ ਦਿਲਚਸਪ ਸਵਾਲ ਵੀ ਹੈ। ਸੋਚੋ ਜੇ ਇੱਕ ਰਾਤ ਨੂੰ ਐਵੇਂ ਹੀ ਇਹ ਸਾਰੇ ਪਲੇਟਫਾਰਮ ਗਾਇਬ ਹੋ ਜਾਣ, ਇੱਕਦਮ ਖਤਮ।
ਹਾਂ, ਇਹ ਸੋਚਣ ਵਾਲੀ ਗੱਲ ਹੈ।
ਤਾਂ ਫਿਰ ਕੀ ਹੋਊਗਾ? ਇਸ ਕਲਪਨਾ ਦੇ ਨਤੀਜੇ ਕੀ ਹੋ ਸਕਦੇ ਨੇ? ਆਓ ਜ਼ਰਾ ਇਸ ਤੇ ਗੱਲ ਕਰੀਏ।
ਹਾਂਜੀ, ਤੇ ਇਹ ਸਿਰਫ ਕੋਈ ਛੋਟਾ ਜਿਹਾ ਖਿਆਲ ਨਹੀਂ। ਜੇ ਆਪਾਂ ਭਾਰਤ ਦੀ ਗੱਲ ਕਰੀਏ, 300 ਮਿਲੀਅਨ ਤੋਂ ਵੱਧ ਫੇਸਬੁੱਕ ਯੂਜ਼ਰ ਨੇ, 535 ਮਿਲੀਅਨ ਤੋਂ ਵੱਧ WhatsApp।
ਬਹੁਤ ਜ਼ਿਆਦਾ ਨੇ ਇਹ ਤਾਂ।
ਹਾਂ, ਤਾਂ ਅਜਿਹਾ ਕੁਝ ਹੋ ਜਾਵੇ, ਅਸਰ ਤਾਂ ਬਹੁਤ ਵੱਡਾ ਹੋਊਗਾ। ਆਪਾਂ ਅੱਜ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਰੋਤ ਕੀ ਕਹਿੰਦੇ ਨੇ। ਮਤਲਬ ਤੁਰੰਤ ਕੀ ਅਸਰ ਹੋਊਗਾ, ਸਮਾਜ ਕੀ ਬਦਲੇਗਾ, ਪੈਸੇ ਧੇਲੇ ਤੇ ਕੀ ਅਸਰ ਪਊ ਤੇ ਆਪਣੀ ਮਾਨਸਿਕ ਸਿਹਤ ਤੇ ਵੀ।
ਠੀਕ ਹੈ। ਤਾਂ ਸਭ ਤੋਂ ਪਹਿਲਾਂ ਜਿਵੇਂ ਇਹ ਬੰਦ ਹੋਏ, ਕੀ ਮਹਿਸੂਸ ਹੋਊਗਾ? ਮੈਨੂੰ ਲੱਗਦਾ ਇੱਕਦਮ ਖਾਲੀਪਣ ਜਿਹਾ ਆ ਜਾਊਗਾ। ਸਰੋਤ ਵੀ ਇਹੀ ਕਹਿੰਦੇ ਨੇ, ਇੱਕ ਤਰ੍ਹਾਂ ਦੀ ਡਿਜੀਟਲ ਬੇਚੈਨੀ।
ਹਾਂ, ਉਹ ਜਿਹੜੀ ਨੋਟੀਫਿਕੇਸ਼ਨ ਦੀ ਘੰਟੀ ਵੱਜਣ ਤੇ ਇੱਕ ਖੁਸ਼ੀ ਜਿਹੀ ਹੁੰਦੀ ਹੈ ਨਾ ਦਿਮਾਗ ਨੂੰ।
ਹਾਂ, ਡੋਪਾਮੀਨ ਹਿੱਟ।
ਬਿਲਕੁਲ, ਉਹ ਬੰਦ ਹੋ ਜੂਗੀ ਤੇ ਜਿਹੜੇ ਦੋਸਤ ਰਿਸ਼ਤੇਦਾਰ ਦੂਰ ਬੈਠੇ ਨੇ, ਉਹਨਾਂ ਨਾਲੋਂ ਜਿਹੜਾ ਇੱਕ ਸੈਕਿੰਡ 'ਚ ਰਾਬਤਾ ਹੁੰਦਾ ਸੀ, ਉਹ ਟੁੱਟ ਜੂਗਾ। ਹੋ ਸਕਦਾ ਲੋਕ ਥੋੜ੍ਹੇ ਘਬਰਾ ਜਾਣ।
ਹਾਂ, ਚਿੰਤਾ ਵੱਧ ਸਕਦੀ ਹੈ।
ਬਿਲਕੁਲ। ਪਰ ਇਸ ਸ਼ੁਰੂਆਤੀ ਝਟਕੇ ਤੋਂ ਬਾਅਦ ਸਰੋਤ ਇੱਕ ਦਿਲਚਸਪ ਮੋੜ ਵੱਲ ਇਸ਼ਾਰਾ ਕਰਦੇ ਨੇ। ਜਦੋਂ ਲੋਕਾਂ ਨੂੰ ਸਮਝ ਆਊਗਾ ਕਿ ਹੁਣ ਸਕਰੋਲ ਕਰਨ ਲਈ ਕੁਝ ਹੈ ਨਹੀਂ, ਤਾਂ ਅਚਾਨਕ ਉਹਨਾਂ ਕੋਲ ਬਹੁਤ ਸਾਰਾ ਵਿਹਲਾ ਟਾਈਮ ਹੋਊਗਾ।
ਤਾਂ ਫਿਰ?
ਉਹ ਘੰਟੇ ਜਿਹੜੇ ਫੋਨ ਤੇ ਨਿਕਲ ਜਾਂਦੇ ਸੀ, ਉਹ ਹੁਣ ਖਾਲੀ ਨੇ।
ਅੱਛਾ, ਤੇ ਫਿਰ ਉਸ ਖਾਲੀ ਸਮੇਂ ਦਾ ਕੀ? ਸਰੋਤ ਕਹਿੰਦੇ ਨੇ ਸ਼ਾਇਦ ਅਸੀਂ ਆਹਮੋ ਸਾਹਮਣੇ ਜ਼ਿਆਦਾ ਮਿਲਣ ਲੱਗ ਪਈਏ।
ਹਾਂ, ਇਹ ਬਹੁਤ ਵੱਡਾ ਪੁਆਇੰਟ ਹੈ। ਹੋ ਸਕਦਾ ਲੋਕ ਸੱਚੀਓਂ ਇੱਕ ਦੂਜੇ ਨੂੰ ਫੋਨ ਕਰਨ ਸਿਰਫ ਹਾਲਚਾਲ ਪੁੱਛਣ ਲਈ।
ਜਾਂ ਜਨਮ ਦਿਨ ਤੇ ਸਿਰਫ ਮੈਸੇਜ ਨਾ ਕਰਨ, ਸਗੋਂ ਮਿਲਣ ਜਾਣ। ਤੇ ਉਹ ਜਿਹੜੀ ਗੱਲ ਹੁੰਦੀ ਹੈ ਦੂਜਿਆਂ ਦੀਆਂ ਪਰਫੈਕਟ ਲਾਈਫਾਂ ਦੇਖ ਕੇ ਆਪਣੀ ਜ਼ਿੰਦਗੀ ਨਾਲ ਤੁਲਨਾ ਕਰਨੀ।
ਹਾਂਜੀ, ਉਹ ਜਿਹੜੀ ਲਗਾਤਾਰ ਤੁਲਨਾ ਚੱਲਦੀ ਰਹਿੰਦੀ ਹੈ।
ਜੇ ਉਹ ਬੰਦ ਹੋ ਗਈ, ਸ਼ਾਇਦ ਅਸੀਂ ਆਪਣੀ ਅਸਲ ਜ਼ਿੰਦਗੀ ਦੀ ਜ਼ਿਆਦਾ ਕਦਰ ਕਰੀਏ। ਜਿਵੇਂ ਉਹ ਕਹਿੰਦੇ ਨੇ ਨਾ, ਫੋਮੋ ਦੀ ਥਾਂ ਸ਼ਾਇਦ ਜੋਮੋ ਆ ਜਾਵੇ, ਮਤਲਬ ਕੁਝ ਮਿਸ ਕਰਨ ਦਾ ਡਰ ਨਹੀਂ, ਸਗੋਂ ਸ਼ਾਂਤੀ ਨਾਲ ਰਹਿਣ ਦੀ ਖੁਸ਼ੀ।
ਅੱਛਾ, ਹੁਣ ਜੇ ਆਪਾਂ ਆਰਥਿਕ ਪੱਖ ਤੋਂ ਦੇਖੀਏ, ਸਰੋਤ ਕਹਿੰਦੇ ਨੇ ਵੀ ਇੱਕ ਤਰ੍ਹਾਂ ਦਾ ਭੂਚਾਲ ਆ ਸਕਦਾ ਹੈ।
ਉਹ ਕਿਵੇਂ?
ਦੇਖੋ, ਕਿੰਨੇ ਸਾਰੇ ਕਾਰੋਬਾਰ ਨੇ ਜਿਹੜੇ ਪੂਰੀ ਤਰ੍ਹਾਂ SOCIAL MEDIA ਤੇ ਨਿਰਭਰ ਨੇ ਆਪਣੀ ਮਾਰਕੀਟਿੰਗ ਲਈ, ਸੇਲਜ਼ ਲਈ। ਉਹਨਾਂ ਦਾ ਕੀ ਬਣੂਗਾ?
ਹਾਂ, ਇਹ ਤਾਂ ਵੱਡੀ ਗੱਲ ਹੈ। Influencer marketing.
ਹਾਂ, ਉਹ ਸਾਰਾ system, influencer marketing, social commerce, ਯਾਨੀ ਕਿ SOCIAL MEDIA ਤੋਂ ਸਿੱਧਾ ਸਮਾਨ ਵੇਚਣਾ, ਇਹ ਸਭ ਇੱਕਦਮ ਰੁਕ ਜਾਊਗਾ। ਕੰਪਨੀਆਂ ਨੂੰ ਫਿਰ ਕੀ ਕਹਿੰਦੇ ਨੇ, ਪੁਰਾਣੇ ਤਰੀਕੇ ਲੱਭਣੇ ਪੈਣਗੇ ਇਸ਼ਤਿਹਾਰ ਦੇਣ ਲਈ।
ਜਾਂ ਕੋਈ ਨਵੇਂ।
ਹਾਂ, ਜਾਂ ਬਿਲਕੁਲ ਨਵੇਂ। ਪਰ ਇਹਦਾ ਇੱਕ ਚੰਗਾ ਪਾਸਾ ਵੀ ਹੋ ਸਕਦਾ ਹੈ। ਸ਼ਾਇਦ ਜਿਹੜੇ ਛੋਟੇ ਲੋਕਲ ਕਾਰੋਬਾਰ ਨੇ, ਉਹਨਾਂ ਨੂੰ ਫਾਇਦਾ ਹੋ ਜਾਵੇ।
ਅੱਛਾ।
ਹਾਂ, ਕਿਉਂਕਿ ਵੱਡੀਆਂ ਕੰਪਨੀਆਂ ਦਾ ਧਿਆਨ ਭਟਕ ਜਾਊਗਾ। ਤੇ ਖਬਰਾਂ ਲਈ ਲੋਕ ਸ਼ਾਇਦ ਫਿਰ ਤੋਂ ਅਖਬਾਰਾਂ, ਟੀਵੀ, ਰੇਡੀਓ ਵੱਲ ਜ਼ਿਆਦਾ ਧਿਆਨ ਦੇਣ ਲੱਗ ਪੈਣ।
ਤੇ ਮਾਨਸਿਕ ਸਿਹਤ ਦਾ ਕੀ? ਇਹ ਤਾਂ ਅੱਜਕੱਲ੍ਹ ਬਹੁਤ ਵੱਡਾ ਮਸਲਾ ਹੈ। ਸਰੋਤਾਂ ਵਿੱਚ ਜ਼ਿਕਰ ਹੈ ਕਿ ਕਈ ਸਟੱਡੀਜ਼ ਕਹਿੰਦੀਆਂ ਨੇ ਕਿ ਜ਼ਿਆਦਾ SOCIAL MEDIA ਵਰਤਣ ਨਾਲ ਚਿੰਤਾ, ਉਦਾਸੀ ਵੱਧਦੀ ਹੈ।
ਸਹੀ ਗੱਲ ਹੈ। ਉਹ ਜਿਹੜਾ ਹਮੇਸ਼ਾ ਚੰਗਾ ਦਿਖਣ ਦਾ, ਆਪਣੀ ਜ਼ਿੰਦਗੀ ਨੂੰ ਵਧੀਆ ਪੇਸ਼ ਕਰਨ ਦਾ ਦਬਾਅ ਹੁੰਦਾ ਹੈ।
ਹਾਂ, ਤੇ ਦੂਜਿਆਂ ਨਾਲ ਮੁਕਾਬਲਾ, ਇਹ ਥਕਾ ਦਿੰਦਾ ਹੈ।
ਬਿਲਕੁਲ। ਜੇ ਇਹ ਪਲੇਟਫਾਰਮ ਹੀ ਨਾ ਰਹੇ ਤਾਂ ਸ਼ਾਇਦ ਇਹ ਦਬਾਅ ਕਾਫੀ ਘਟ ਜਾਵੇ। ਹੋ ਸਕਦਾ ਸਮੂਹਿਕ ਤੌਰ ਤੇ ਲੋਕਾਂ ਦੀ ਮਾਨਸਿਕ ਸਿਹਤ ਥੋੜ੍ਹੀ ਬਿਹਤਰ ਹੋ ਜਾਵੇ।
ਪਰ ਕੀ ਇਹ ਸਿਰਫ ਫਾਇਦੇ ਹੀ ਨੇ? ਨੁਕਸਾਨ ਵੀ ਤਾਂ ਹੋਣਗੇ।
ਹਾਂਜੀ, ਬਿਲਕੁਲ। ਤੇ ਸਰੋਤ ਇਸ ਗੱਲ ਨੂੰ ਵੀ ਮੰਨਦੇ ਨੇ। SOCIAL MEDIA ਸਿਰਫ ਮਾੜਾ ਨਹੀਂ, ਕਈ ਵਾਰ ਵੱਡੇ ਸਮਾਜਿਕ ਬਦਲਾਅ ਇਹਨਾਂ ਰਾਹੀਂ ਹੀ ਆਏ ਨੇ, ਜਿਵੇਂ ਕੋਈ ਅੰਦੋਲਨ ਖੜ੍ਹਾ ਕਰਨਾ ਹੋਵੇ।
ਅੱਛਾ, ਹਾਂ, ਐਕਟਿਵਿਜ਼ਮ ਲਈ।
ਹਾਂ, ਤੇ ਕਈ ਛੋਟੇ-ਛੋਟੇ ਗਰੁੱਪ ਹੁੰਦੇ ਨੇ ਜਿਨ੍ਹਾਂ ਦੇ ਖਾਸ ਸ਼ੌਂਕ ਹੁੰਦੇ ਨੇ, ਉਹਨਾਂ ਨੂੰ ਜੁੜਨ ਲਈ ਇੱਕ ਪਲੇਟਫਾਰਮ ਮਿਲ ਜਾਂਦਾ ਹੈ। ਜ਼ਰੂਰੀ ਮੁੱਦਿਆਂ ਤੇ ਜਾਗਰੂਕਤਾ ਫੈਲਾਉਣ ਲਈ ਵੀ ਇਹ ਕੰਮ ਆਉਂਦਾ ਹੈ।
ਤੇ ਰਿਸ਼ਤਿਆਂ ਦਾ ਕੀ, ਜਿਹੜੇ ਦੂਰ ਨੇ?
ਉਹਨਾਂ ਲਈ ਮੁਸ਼ਕਿਲ ਹੋ ਜਾਊਗੀ। ਤੇ ਜੇ ਕੋਈ ਵੱਡੀ ਘਟਨਾ ਵਾਪਰਦੀ ਹੈ ਦੁਨੀਆ 'ਚ, ਤਾਂ ਉਹ ਜਿਹੜੀ ਜਾਣਕਾਰੀ ਇੱਕਦਮ ਸਾਂਝੀ ਹੋ ਜਾਂਦੀ ਸੀ, ਉਹ ਰੁਕ ਜਾਊਗੀ।
ਸੋਚਣ ਵਾਲੀ ਗੱਲ ਹੈ। ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਦਾ ਹੈ? ਇਹ ਜਿਹੜੀ ਕਲਪਨਾ ਹੈ ਕਿ SOCIAL MEDIA ਗਾਇਬ ਹੋ ਜਾਵੇ, ਇਹ ਸਾਨੂੰ ਸ਼ਾਇਦ ਇਹ ਸੋਚਣ ਤੇ ਮਜਬੂਰ ਕਰਦੀ ਹੈ ਕਿ ਅਸੀਂ ਇਹਨਾਂ ਪਲੇਟਫਾਰਮਾਂ ਤੋਂ ਕੀ ਚਾਹੁੰਦੇ ਹਾਂ ਅਸਲ 'ਚ।
ਹਾਂ, ਕੀ ਸਾਡੇ ਲਈ ਜ਼ਰੂਰੀ ਹੈ? ਕੀ ਅਸੀਂ ਐਵੇਂ ਹੀ ਸਮਾਂ ਬਰਬਾਦ ਕਰ ਰਹੇ ਹਾਂ? ਤੇ ਜੇ ਇਹ ਨਾ ਹੋਣ ਤਾਂ ਸਾਨੂੰ ਕੀ ਮਿਲ ਸਕਦਾ?
ਮਤਲਬ ਸ਼ਾਇਦ ਸਾਨੂੰ ਪੂਰੀ ਤਰ੍ਹਾਂ ਇਹਨਾਂ ਦੇ ਖਤਮ ਹੋਣ ਦੀ ਉਡੀਕ ਕਰਨ ਦੀ ਲੋੜ ਨਹੀਂ।
ਬਿਲਕੁਲ। ਸਰੋਤ ਇਹੀ ਸੁਝਾਅ ਦਿੰਦੇ ਨੇ ਕਿ ਸ਼ਾਇਦ ਅਸੀਂ ਹੁਣ ਤੋਂ ਹੀ ਥੋੜ੍ਹਾ ਸੋਚ ਸਮਝ ਕੇ ਵਰਤੋਂ ਕਰੀਏ, ਕਦੇ-ਕਦੇ ਬ੍ਰੇਕ ਲਈਏ, ਅਸਲ ਜ਼ਿੰਦਗੀ ਦੀ ਗੱਲਬਾਤ ਨੂੰ ਪਹਿਲ ਦਈਏ।
ਤੇ ਇਹ ਯਾਦ ਰੱਖੀਏ ਕਿ ਆਨਲਾਈਨ ਜੋ ਦਿਸਦਾ, ਉਹ ਹਮੇਸ਼ਾ ਪੂਰੀ ਸੱਚਾਈ ਨਹੀਂ ਹੁੰਦੀ।
ਹਾਂ, ਉਹ ਅਕਸਰ ਇੱਕ ਸਜਾਈ ਹੋਈ ਤਸਵੀਰ ਹੁੰਦੀ ਹੈ।
ਤਾਂ ਫਿਰ ਆਖਰੀ ਸਵਾਲ ਉਹੀ ਆ ਗਿਆ, ਜੇ ਐਵੇਂ ਹੋਇਆ ਤਾਂ ਇਹ ਤਬਾਹੀ ਹੋਊਗੀ ਜਾਂ ਇੱਕ ਤਰ੍ਹਾਂ ਦਾ ਵਰਦਾਨ? ਲੱਗਦਾ ਹੈ ਦੋਵੇਂ ਗੱਲਾਂ ਨੇ ਥੋੜ੍ਹੀਆਂ-ਥੋੜ੍ਹੀਆਂ।
ਹਾਂਜੀ, ਸ਼ਾਇਦ ਦੋਵੇਂ। ਤੇ ਜਾਂਦੇ-ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ। ਭਾਵੇਂ ਇਹ ਪਲੇਟਫਾਰਮ ਰਹਿਣ ਜਾਂ ਚਲੇ ਜਾਣ, ਇਹਨਾਂ ਦਾ ਸਾਡੀ ਜ਼ਿੰਦਗੀ ਤੇ ਕਿੰਨਾ ਅਸਰ ਹੋਵੇ, ਇਹ ਫੈਸਲਾ ਤਾਂ ਆਖਿਰ ਸਾਡੇ ਹੱਥ 'ਚ ਹੀ ਹੈ, ਹੈ ਨਾ?
ਬਿਲਕੁਲ।
ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਹਰ ਕੋਈ ਆਪਣੀਆਂ ਡਿਜੀਟਲ ਆਦਤਾਂ ਨੂੰ ਬਿਹਤਰ ਬਣਾਉਣ ਲਈ ਨਿੱਜੀ ਤੌਰ ਤੇ ਕੀ ਕਰ ਸਕਦਾ ਹੈ, ਇਸ ਬਾਰੇ ਸੋਚਿਆ ਜਾ ਸਕਦਾ ਹੈ।